ਹਾਂਜੀ ਮਾਲਕੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਮਿੱਤਰ ਪਿਆਰਿਆਂ ਨੂੰ। ਕੀ ਹਾਲ ਹੈ ਮਾਲਕੋ? ਠੰਡ ਠੁੰਡ ਤੋਂ ਬਚਾਵ ਚੰਗੀ ਤਰ੍ਹਾਂ ਕਰਕੇ ਰੱਖੋ। ਪਿਛਲੀ ਵੀਡੀਓ 'ਚ ਮੈਂ ਪੁੱਛਿਆ ਸੀ ਕਿ ਤੁਸੀਂ ਭਾਰਤ ਜਾਂ ਦੁਨੀਆ ਦੇ ਕਿਹੜੇ ਕੋਨੇ ਵਿੱਚ ਬੈਠੇ ਹੋ, ਕਿੰਨੀ ਠੰਡ ਪੈ ਰਹੀ ਹੈ। ਕਈ ਵੀਰਾਂ ਭੈਣਾਂ ਮਿੱਤਰਾਂ ਨੇ ਆਪਣੀ ਆਪਣੀ ਲੋਕੇਸ਼ਨ ਦੱਸੀ ਹੈ, ਦੱਸਿਆ ਕਿ ਠੰਡ ਪੈ ਰਹੀ ਹੈ ਕਿ ਨਹੀਂ ਪੈ ਰਹੀ। ਦਿੱਲੀ ਯਾਰ ਬੜਾ ਠੰਡਾ ਤੱਤਾ ਜਿਹਾ ਮਾਮਲਾ ਹੈਗਾ। ਮਤਲਬ ਮੈਂ ਫਿਲਹਾਲ ਦਿੱਲੀ ਹੈਗਾ ਕੁਝ ਸਾਲਾਂ ਤੋਂ, ਜੰਮਿਆ ਪਲਿਆ ਮੈਂ ਪੰਜਾਬ ਦਾ ਭਾਈ। ਹੁਣ ਦਾਲ ਰੋਟੀ ਦੇ ਚਲਦੇ ਫਿਰ ਦਿੱਲੀ ਆਣਾ ਪੈ ਗਿਆ ਤੇ ਫਿਰ ਜਿੱਥੇ ਜਿੱਥੇ ਰੋਟੀ ਲੈ ਕੇ ਜਾਂਦੀ ਉੱਥੇ ਜਾਣਾ ਪੈ ਗਿਆ। ਦਿੱਲੀ ਵਿੱਚ ਬੜਾ ਅਜੀਬ ਜਿਹਾ ਮਾਹੌਲ ਹੈ। ਬਾਹਰ ਨਿਕਲੋ ਠੰਡ ਹੈ, ਘਰ ਦੇ ਦਰਵਾਜ਼ੇ ਬੰਦ ਕਰ ਲਓ ਤਾਂ ਲੱਗਦਾ ਜੈਕਟ ਵੀ ਲਾਹ ਦਿਓ, ਪਰ ਜੈਕਟ ਤਾਂ ਚਲੋ ਮਾੜੀ ਮੋਟੀ ਟਸ਼ਨ ਦੇ ਲਈ ਪਾ ਲਈਦੀ ਹੁੰਦੀ ਹੈ। ਤੇ ਗੱਲ ਆਪਾਂ ਕਰਨੇ ਆ ਉਹੀ ਮੇਰੇ ਦੂਜੇ ਘਰ ਦੀ, ਦਿੱਲੀ ਦੀ। Delhi Capitals ਨੇ ਇਸ ਵਾਰੀ ਕੀ ਚੰਨ ਚੜਾਏ ਆ। ਇੱਕ ਦੋ ਟ੍ਰੇਡ ਬੜੇ ਸੋਹਣੇ ਕੀਤੇ ਆ ਤੇ ਕੁਝ ਖਿਡਾਰੀ ਵੀ ਛੱਡ ਕੇ ਪੈਸੇ ਇਹਨਾਂ ਨੇ ਆਪਣੇ ਕੋਲ ਰੱਖ ਲਏ ਆ। ਟੀਮ ਦੇਖਣ ਨੂੰ ਬੜੀ ਘੈਂਟ ਲੱਗਦੀ ਹੈ। ਆਜੋ ਫਿਰ, ਸਵਾਗਤ, ਨਿੱਘਾ ਸਵਾਗਤ ਤੁਹਾਡਾ ਸਰਪੰਚ ਅਤੇ ਸਪੋਰਟਸ ਵਿੱਚ। ਸਰਪੰਚ ਤੁਹਾਡਾ ਪਿਆਰ ਹੈ, ਸਪੋਰਟਸ ਦੀ ਗੱਲ ਮੈਂ ਵੀ ਕਰੂੰਗਾ, ਤੁਸੀਂ ਵੀ ਥੱਲੇ ਠਾਹ ਕਰਕੇ ਦੱਸੋਗੇ ਦਿੱਲੀ ਇਸ ਵਾਰੀ ਕਰਨਾ ਕੀ ਚਾਹੁੰਦੀ ਹੈ। ਪਿਛਲੇ ਸੀਜ਼ਨ ਕੀ ਕੀਤਾ ਸੀ? 14 ਮੈਚ ਖੇਡੇ, 7 ਜਿੱਤੇ, ਪੰਜਵੇਂ ਨੰਬਰ ਤੇ ਰਹੇ। ਓਵਰਆਲ ਠੀਕ ਜਿਹਾ ਹੀ ਖੇਡ ਰਹੇ ਸੀ। ਇੱਕ ਓਪਨਿੰਗ ਵਿੱਚ ਜ਼ਿਆਦਾਤਰ ਦਿੱਕਤ ਆ ਰਹੀ ਸੀ, ਓਪਨਰ ਨਹੀਂ ਇਹਨਾਂ ਦੇ ਸੈੱਟ ਹੋ ਰਹੇ ਸੀ ਤਾਂ ਟੀਮ ਫਿਰ ਟੌਪ 4 ਵਿੱਚ ਆ ਨਹੀਂ ਪਾਈ। ਕੁੱਲ ਮਿਲਾ ਕੇ ਮਾਮਲਾ ਠੀਕ ਰਿਹਾ। ਆਕਸ਼ਨ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ? ਆਪਣੇ ਖਾਸਮ ਖਾਸ ਮੁੰਡੇ, ਲੋਕਲ ਬॉय, ਦਿੱਲੀ ਦੇ ਮੁੰਡੇ ਨਿਤਿਸ਼ ਰਾਣਾ ਨੂੰ ਰਾਜਸਥਾਨ ਰਾਇਲਸ ਦੇ ਕੋਲੋਂ ਟ੍ਰੇਡ ਕਰ ਲਿਆ 4 ਕਰੋੜ 20 ਲੱਖ ਰੁਪਈਆ ਦੇ ਕੇ। ਤੇ ਡੋਨੋਵਨ ਫਰੇਰਾ ਜਿਹੜੇ ਸਾਊਥ ਅਫਰੀਕਾ ਦੇ ਆਲਰਾਊਂਡਰ ਹੈ, ਬੈਟਿੰਗ ਆਲਰਾਊਂਡਰ ਹੈ, ਉਹ ਰਾਜਸਥਾਨ ਨੂੰ ਦਿੱਤੇ 1 ਕਰੋੜ ਰੁਪਈਏ ਵਿੱਚ, ਯਾਨੀ 3.2 ਕਰੋੜ ਪਲੱਸ ਡੋਨੋਵਨ ਫਰੇਰਾ ਵਿੱਚ ਤੁਹਾਨੂੰ ਨਿਤਿਸ਼ ਰਾਣਾ ਮਿਲ ਗਏ। ਕਿਉਂ? ਇੱਕ ਤਾਂ ਦਿੱਲੀ ਦਾ ਖਾਸਮ ਖਾਸ ਮੁੰਡਾ ਹੈ, ਥੋੜਾ ਫਰਕ ਪੈਂਦਾ ਹੈ। ਡੋਮੈਸਟਿਕ ਸੀਜ਼ਨ ਵਧੀਆ ਰਿਹਾ, ਦਿੱਲੀ ਪ੍ਰੀਮੀਅਰ ਲੀਗ ਉਹਨਾਂ ਦੀ ਟੀਮ ਨੇ ਜਿੱਤੀ ਹੈ, ਖੁਦ ਬੜੀ ਸੋਹਣੀ ਫਾਰਮ ਵਿੱਚ ਸੀ, ਫਿਰ ਤਜਰਬਾ ਇਹਨਾਂ ਕੋਲ ਬੜਾ ਹੈਗਾ। ਔਰ ਮੈਂ ਇਹਨਾਂ ਨੂੰ IPL ਵਿੱਚ ਨਾਮ ਦਿੱਤਾ ਸੀ ਇੱਕ ਸਾਰ ਭਾਜੀ। KKR ਨਾਲ ਜਿਹੜੇ ਇਹਨਾਂ ਨੇ ਕੁਝ ਸੀਜ਼ਨ ਖੇਡੇ ਸੀ, 2000 ਤੁਸੀਂ 23 ਦਾ ਲੈ ਲਓ, 22 ਦਾ ਲੈ ਲਓ, 21 ਦਾ ਲੈ ਲਓ, 20 ਦਾ ਲੈ ਲਓ, ਲਗਾਤਾਰ ਹਰ ਸੀਜ਼ਨ 300, 400, 450, 500 ਰਨ ਬਣਦੇ ਪਏ ਸੀ। ਕੰਸਿਸਟੈਂਸੀ ਬੜੀ ਕਮਾਲ ਦੀ ਹੈ। ਤੇ ਤੁਸੀਂ ਆਪਣੇ ਟੌਪ ਮਿਡਲ ਆਰਡਰ ਨੂੰ ਮਜ਼ਬੂਤੀ ਦੇਤੀ, ਇੱਕ ਹੋਰ ਆਪਸ਼ਨ ਦੇਤੀ ਆਪਣੀ ਟੀਮ ਨੂੰ ਕਿ ਜੇ ਮੰਨ ਲਓ K L Rahul form ਵਿੱਚ ਨਹੀਂ ਹੈਗੇ ਜਾਂ ਟੀਮ ਵਿੱਚ ਨਹੀਂ ਹੈਗੇ, ਤੁਹਾਨੂੰ ਟੀਮ ਚਲਾਉਣ ਵਾਲਾ ਵੀ ਇੱਕ ਮੁੰਡਾ ਮਿਲ ਗਿਆ। ਤਾਂ ਆਹ ਵਾਲੀ ਸ਼ਲਾਘਾ ਵਾਲੀ ਗੱਲ ਕੀਤੀ ਹੈ ਦਿੱਲੀ ਨੇ। ਟ੍ਰੇਡ ਹੋਇਆ ਨਿਤਿਸ਼ ਰਾਣਾ ਤੇ ਡੋਨੋਵਨ ਫਰੇਰਾ ਠਾ ਕਰਕੇ ਆਪਸ ਵਿੱਚ। ਨਿਤਿਸ਼ ਰਾਣਾ RR ਤੋਂ ਆ ਗਏ, ਡੋਨੋਵਨ ਫਰੇਰਾ RR ਨੂੰ ਘੱਲ ਦਿੱਤੇ ਗਏ ਹੈ। ਟੋਟਲ ਤੁਸੀਂ 6 ਪਲੇਅਰ ਛੱਡੇ ਹੈ, ਜਿਹਦੇ ਵਿੱਚ 3 ਵਿਦੇਸ਼ੀ ਹੈ। ਛੱਡਿਆ ਕਿਹਨੂੰ ਹੈ? ਦਰਸ਼ਨ ਨਾਲਕੰਡੇ 30 ਲੱਖ ਰੁਪਈਏ ਵਿੱਚ। ਫਾਫੜਾ ਖਾਣ ਵਾਲਾ ਫਾਫੜੂ ਪਲੇਸੀ ਜੀ, ਉਹ RCB ਵੱਲ ਖੇਡਦਾ ਸੀ। ਪਿਛਲਾ ਸੀਜ਼ਨ ਠੰਡਾ ਤੱਤਾ ਰਿਹਾ ਸੀ, 202 ਰਨ ਬਣਾਏ ਸੀ ਤੇ 2 ਕਰੋੜ ਰੁਪਈਏ ਜੇਬ ਵਿੱਚ ਆ ਗਏ ਇਹਨਾਂ ਨੂੰ ਛੱਡ ਕੇ। ਜੱਗਾ ਛੱਡਤਾ ਗਿਆ, ਜੇਕ ਫਰੇਜ਼ਰ ਮੈਕਗਰਕ, ਜੱਗਾ ਵੀਰ ਸਾਡਾ ਪਿਛਲੇ ਤੋਂ ਪਿਛਲਾ ਸੀਜ਼ਨ ਬਹੁਤ ਵਧੀਆ ਖੇਲਿਆ ਸੀ। ਪਿਛਲੇ ਸੀਜ਼ਨ 6 ਮੈਚ ਖੇਡਣ ਨੂੰ ਮਿਲੇ ਤੇ ਰਨ ਬਣਾਏ ਸਿਰਫ 55 ਤੇ ਪੈਸੇ ਆ ਗਏ ਜੀ 9 ਕਰੋੜ ਇਹਨਾਂ ਨੂੰ ਛੱਡ ਕੇ। ਇਹ ਇੱਕ ਠੀਕ ਹਿਸਾਬ ਕਿਤਾਬ ਲਾਇਆ DC ਨੇ। ਨਾਲ ਫਿਰ ਮਨਵੰਤ ਕੁਮਾਰ ਹੈ ਜੀ, 30 ਲੱਖ ਰੁਪਏ ਦਿੱਲੀ ਨੂੰ ਮਿਲ ਗਏ। ਮੋਹਿਤ ਸ਼ਰਮਾ ਤਕਰੀਬਨ ਲੋਕਲ ਹੀ ਮੁੰਡਾ ਹੈਗਾ, ਦਿੱਲੀ ਦੇ ਨਾਲ ਬਹਾਦਰਗੜ੍ਹ ਦਾ ਰਹਿਣ ਵਾਲਾ, 2.25 ਕਰੋੜ ਰੁਪਏ ਆ ਜ਼ਰੂਰ ਗਏ। ਪਿਛਲੇ ਸੀਜ਼ਨ ਮੈਚ ਵੀ ਇਹਨਾਂ ਨੂੰ 8 ਮਿਲੇ ਸੀ ਤੇ ਵਿਕਟਾਂ 2 ਲਈਆਂ ਸੀ, ਸੀਜ਼ਨ ਬਹੁਤਾ ਵਧੀਆ ਰਿਹਾ ਨਹੀਂ ਸੀ। ਤੇ ਨਾਲ ਸਾਦੀਕੁੱਲਾ ਅਟਲ 1.25 ਕਰੋੜ ਰੁਪਈਆ ਇਹਨਾਂ ਨੂੰ ਛੱਡ ਕੇ ਮਿਲ ਗਿਆ ਜੀ। ਤੇ ਕੁੱਲ ਮਿਲਾ ਕੇ ਦਿੱਲੀ ਕੋਲ ਹੁਣ ਪੈਸਾ ਹੈਗਾ 21 ਕਰੋੜ 80 ਲੱਖ, 21.8 ਕਰੋੜ। ਪਲੇਅਰ ਤੁਸੀਂ ਰਿਟੇਨ ਕੀਤੇ ਹੈ 17, 3 ਵਿੱਚੋਂ ਵਿਦੇਸ਼ੀ ਹੈਗੇ ਹੈ, 8 ਹੱਲੇ ਹੋਰ ਲੈ ਸਕਦੇ ਹੋ, 5 ਵਿਦੇਸ਼ੀ ਲੈ ਸਕਦੇ ਹੋ। ਤੇ ਰਿਟੇਨ ਕਿਹਨੂੰ ਕਿਹਨੂੰ ਕੀਤਾ? ਅਭਿਸ਼ੇਕ ਪੋਰਲ ਕੀਪਰ ਹੈਗੇ ਆ, ਪਿਛਲੇ ਸੀਜ਼ਨ 301 ਰਨ ਬਣਾਏ ਸੀ, ਓਪਨਰ ਵੀ ਆ ਜਾਂਦੇ ਆ, ਥੱਲੇ ਵੀ ਆ ਜਾਂਦੇ ਆ। ਅਜੇ ਮੰਡਲ, ਤੁਸੀਂ ਬਹੁਤਾ ਨਾਮ ਨਹੀਂ ਸੁਣਿਆ ਹੋਣਾ ਇਹਨਾਂ ਦਾ, ਮੈਂ ਸੁਣਿਆ ਵੀ ਹੈ, ਦੇਖਿਆ ਵੀ ਹੈ। ਛੱਤੀਸਗੜ੍ਹ ਲੀਗ 2 ਸੀਜ਼ਨ ਹਾਲੇ ਤੱਕ ਹੋਏ ਹੈ, ਰੱਬ ਦੀ ਦਇਆ ਸੀ ਮੈਂ ਦੋਨੋਂ ਵਾਰੀ ਉੱਥੇ ਰਾਏਪੁਰ ਜਾ ਕੇ ਕਮੈਂਟਰੀ ਕੀਤੀ ਸੀ ਤੇ ਬਹੁਤ ਵਧੀਆ ਕਮਾਲ ਦੇ ਆਲਰਾਊਂਡਰ ਹੈ ਅਜੇ ਮੰਡਲ। ਮਿਡਲ ਆਰਡਰ ਵਿੱਚ ਆਉਂਦੇ ਆ, 3-4 ਤੇ ਬੈਟਿੰਗ ਕਰਨ ਤੇ ਨਾਲ ਸਪਿਨ ਬੜੀ ਸੋਹਣੀ ਪਾਉਂਦੇ ਆ। ਇੱਥੇ ਦਿੱਲੀ ਦਾ ਮਿਡਲ ਆਰਡਰ ਹੈ ਹੀ ਇੰਨਾ ਮਜ਼ਬੂਤ ਕਿ ਥਾਂ ਨਹੀਂ ਮਿਲਦੀ ਪਈ ਅਜੇ ਮੰਡਲ ਨੂੰ। ਫਿਰ ਆਸ਼ੂਤੋਸ਼ ਸ਼ਰਮਾ ਹੈਗਾ, ਸਾਰੇ ਜਾਣਦੇ ਆ, ਸਾਬਕਾ ਪੰਜਾਬੀ, ਪਿਛਲੇ ਸੀਜ਼ਨ 204 ਰਨ ਬਣਾਏ ਸੀ 160 ਦੀ ਸਟ੍ਰਾਈਕ ਰੇਟ ਨਾਲ। ਫਿਰ Axar Patel ਬਾਪੂ 263 ਰਨ ਬਣਾਈ ਸੀ, 5 ਵਿਕਟਾਂ ਲਈਆਂ ਸੀ। ਤੇ ਦੁਸ਼ਮੰਤਾ ਚਮੀਰਾ ਹੈਗੇ ਆ ਜੀ, ਫਾਸਟ ਬੋਲਰ ਹੈ, ਪਿਛਲੇ ਸੀਜ਼ਨ 4 ਵਿਕਟਾਂ ਲਈਆਂ ਸੀ। ਕਰੁਣ ਨਾਇਰ, ਇੱਕ ਇਨਿੰਗ ਤੁਹਾਡੀ MI ਦੇ ਖਿਲਾਫ ਜਿਹੜੀ ਸੀ ਸਭ ਨੂੰ ਯਾਦ ਹੈ, ਉਸ ਤੋਂ ਬਾਅਦ ਦਿੱਲੀ ਵਾਸਤੇ ਵੀ ਤੇ ਇੰਡੀਆ ਵਾਸਤੇ ਵੀ ਉਹ ਗੱਲ ਨਹੀਂ ਬਣੀ, ਪਰ ਜਿਗਰ ਵਾਲਾ ਖਿਲਾੜੀ ਹੈ। K L Rahul ਤਾਂ ਫਿਰ ਟੀਮ ਦੇ ਸਰਪੰਚ ਹੈਗੇ ਹੀ ਹੈ, 539 ਰਨ ਬਣਾਏ ਸੀ। Kuldeep Yadav ਤਾਂ ਟੀਮ ਦੇ ਨੰਬਰ 1 ਸਪਿਨਰ, 15 ਵਿਕਟਾਂ ਲਈਆਂ ਸੀ। ਫਿਰ ਮਾਧਵ ਤਿਵਾਰੀ ਹੈ, ਆਲਰਾਊਂਡਰ ਹੈ। Mitchell Starc KKR ਦੇ ਨਾਲ ਖੇਡ ਕੇ ਉਸ ਤੋਂ ਬਾਅਦ ਇੱਥੇ ਆ ਗਏ ਸੀ, 14 ਵਿਕਟਾਂ ਲਈਆਂ ਸੀ ਇਹਨਾਂ ਨੇ ਪਿਛਲੇ ਸੀਜ਼ਨ। ਫਿਰ ਮੁਕੇਸ਼ ਕੁਮਾਰ ਫਰੋਮ ਬਿਹਾਰ, 12 ਵਿਕਟਾਂ ਲਈਆਂ ਸੀ ਬਾਈ ਜੀ ਨੇ। ਫਿਰ ਨਿਤਿਸ਼ ਰਾਣਾ ਜਿਹੜੇ ਟ੍ਰੇਡ ਹੋ ਕੇ ਆਏ, ਪਿਛਲੇ ਸੀਜ਼ਨ 217 ਰਨ ਬਣਾਏ ਸੀ, ਪਰ ਸਟ੍ਰਾਈਕ ਰੇਟ ਸੀ 162 ਤੇ ਹੁਣ ਵਾਲੀ ਫਾਰਮ ਦਿੱਲੀ ਪ੍ਰੀਮੀਅਰ ਲੀਗ ਵਾਲੀ ਫਾਰਮ ਇਹਨਾਂ ਦੀ ਲਾਜਵਾਬ ਹੈ। ਸਮੀਰ ਰਿਜ਼ਵੀ, ਉਹ ਜਿਹੜੇ ਯੂਪੀ T20 league ਤੋਂ ਆਏ ਸੀ, ਡੈਬਿਊ ਕੀਤਾ ਸੀ ਇਹਨਾਂ ਨੇ CSK ਵੱਲੋਂ ਔਰ ਆਪਣੇ ਕੈਰੀਅਰ ਦੀਆਂ ਪਹਿਲੀਆਂ 2 ਗੇਂਦਾਂ ਤੇ ਇਹਨਾਂ ਨੇ ਰਾਸ਼ਿਦ ਖਾਨ ਨੂੰ ਛੱਕੇ ਲਾਈ ਸੀ, ਸਾਰਿਆਂ ਨੂੰ ਯਾਦ ਹੋਣਾ, ਉਹ ਵੀ ਦਿੱਲੀ ਨੇ ਰਿਟੇਨ ਕੀਤੇ ਹੈ। ਟੀ ਨਟਰਾਜਨ ਫਾਸਟ ਬੋਲਰ ਹੈ, ਪਿਛਲੇ ਸੀਜ਼ਨ ਮੈਚ ਮਿਲੇ ਸੀ 3, ਵਿਕਟ ਲਈ ਸੀ 1। ਫਿਰ ਟੀ ਵਿਜੇ ਹੈਗੇ ਹੈ, ਆਲਰਾਊਂਡਰ ਹੈ। ਸੱਤਾਵੀਰ ਟ੍ਰਿਸਟਨ ਸਟਬਸ ਪਿਛਲੇ ਸੀਜ਼ਨ ਪੂਰੇ 300 ਰਨ ਬਣਾਏ ਸੀ, ਰੱਖੇ ਗਏ ਹੈ। ਤੇ ਵਿਪਰਜ ਨਿਗਮ ਬਹੁਤ ਸ਼ਾਨਦਾਰ ਆਲਰਾਊਂਡਰ, ਪਿਛਲੇ ਸੀਜ਼ਨ ਵਧੀਆ ਕਰਕੇ ਗਏ ਸੀ, 142 ਰਨ ਬਣਾਏ ਸੀ 180 ਦੇ ਸਟ੍ਰਾਈਕ ਰੇਟ ਨਾਲ, ਨਾਲ ਲਈਆਂ ਸੀ 11 ਵਿਕਟਾਂ। ਇਹ ਬਹੁਤ ਹੀ ਧਮਾਕੇਦਾਰ ਤੁਹਾਨੂੰ ਆਲਰਾਊਂਡਰ ਪਿਛਲੇ ਸੀਜ਼ਨ ਮਿਲਿਆ ਸੀ। ਹੁਣ ਕੀ ਮਿਲਣਾ ਹੈ ਤੁਹਾਨੂੰ, ਚਾਹੀਦਾ ਕੀ ਹੈ? 8 ਥਾਵਾਂ ਜਿਹਦੇ ਵਿੱਚ 5 ਵਿਦੇਸ਼ੀ, ਇਹ ਤੁਹਾਨੂੰ ਲੋੜ ਹੈਗੀ ਹੈ। ਤੇ ਲੋੜ ਹੈ ਕਿਹਦੀ? ਇੱਕ ਤਾਂ ਤੁਹਾਨੂੰ ਚਾਹੀਦੇ ਜੀ ਓਪਨਰ। ਪਿਛਲੇ ਸੀਜ਼ਨ ਓਪਨਰ ਨੇ ਬੜਾ ਤੰਗ ਕੀਤਾ ਸੀ। ਤੁਸੀਂ ਰਾਹੁਲ ਨੂੰ ਭੇਜਿਆ, ਤੁਸੀਂ ਪੋਰਲ ਨੂੰ ਭੇਜਿਆ, ਤੁਸੀਂ ਫਾਫੜੂ ਨੂੰ ਭੇਜਿਆ, ਤੁਸੀਂ ਜੱਗੇ ਨੂੰ ਭੇਜਿਆ, ਜੇਕ ਫਰੇਜ਼ਰ ਮੈਕਗਰਗ ਨੂੰ ਰੋਟੇਸ਼ਨ ਕਰ ਕਰਕੇ, ਕੰਬੀਨੇਸ਼ਨ ਬਣਾ ਬਣਾ ਕੇ, ਕੋਈ ਨਹੀਂ ਚੱਲਿਆ। ਤੁਸੀਂ ਦੋ ਓਪਨਰ ਆਪਣੇ ਛੱਡਤੇ ਹੈ। ਹੁਣ ਜਾਂ ਤਾਂ ਅਭਿਸ਼ੇਕ ਪੋਰਲ ਔਰ K L Rahul ਤੋਂ ਓਪਨਿੰਗ ਕਰਵਾ ਲਓ, ਪਰ ਤੁਹਾਨੂੰ ਦੋ ਓਪਨਰ, ਘੱਟੋ ਘੱਟ ਇੱਕ ਓਪਨਰ ਤਾਂ ਚਾਹੀਦਾ ਹੀ ਚਾਹੀਦਾ ਹੈ। ਦੋ ਮਿਲ ਜਾਣ, ਇੱਕ ਖੱਬੂ ਮਿਲ ਜਾਵੇ ਤਾਂ ਹੋਰ ਚੰਗੀ ਗੱਲ ਹੈ, ਕਿਉਂਕਿ ਓਪਨਿੰਗ ਦੀ ਬਹੁਤ ਵੱਡੀ ਸਮੱਸਿਆ ਰਹੀ ਸੀ। ਅਬ ਕੁਝ ਨਹੀਂ ਮਿਲਦਾ, ਜੇ ਮੰਨ ਲਓ ਕੋਈ ਬਹੁਤ ਵੱਡੇ ਪੱਧਰ ਦਾ ਪਲੇਅਰ ਨਹੀਂ ਮਿਲਦਾ, ਫਿਰ ਰਾਹੁਲ ਤਾਂ ਹੈਗੇ ਹੀ ਹੈਗੇ ਆ ਜੀ, ਬੀਬਾ ਮੁੰਡਾ ਰਾਹੁਲ, ਜੋ ਮਰਜ਼ੀ ਕਰਾ ਲਓ ਉਹਨਾਂ ਤੋਂ। ਨੰਬਰ 2, ਇੰਡੀਅਨ ਫਾਸਟ ਬੋਲਰਾਂ ਦਾ ਬੈਕਅਪ ਚਾਹੀਦਾ ਹੈ। ਤੁਹਾਡੇ ਕੋਲ ਰੱਬ ਭਲਾ ਕਰੇ ਮੁਕੇਸ਼ ਕੁਮਾਰ ਹੈਗੇ ਹੈ, ਨਟਰਾਜਨ ਹੈਗੇ ਹੈ, ਪਰ ਨਟਰਾਜਨ ਨੂੰ ਪਿਛਲੇ ਸੀਜ਼ਨ ਸਿਰਫ 3 ਮੈਚ ਮਿਲੇ ਸੀ ਤੇ ਉਹਨਾਂ ਤੋਂ ਇਲਾਵਾ ਇੰਡੀਅਨ ਪੇਸਰ ਬਹੁਤੇ ਹੈ ਨਹੀਂ, ਇੱਕ ਤਾਂ ਘੱਟੋ ਘੱਟ ਹੋਰ ਚਾਹੀਦਾ ਹੈ। ਵਿਦੇਸ਼ੀ ਫਾਸਟ ਬੋਲਰਾਂ ਦਾ, ਵਲੈਤੀ ਫਾਸਟ ਬੋਲਰਾਂ ਦਾ ਵੀ ਬੈਕਅਪ ਚਾਹੀਦਾ ਹੈ। ਚਮੀਰਾ ਪਿਛਲੇ ਸੀਜ਼ਨ ਸਿਰਫ 4 ਵਿਕਟਾਂ ਮਿਲੀਆਂ ਸੀ ਤੇ Mitchell Starc ਤਾਂ ਚਲੋ ਖੇਡਣਗੇ ਹੀ ਖੇਡਣਗੇ, ਪਰ ਘੱਟੋ ਘੱਟ ਇੱਕ ਹੋਰ ਚਾਹੀਦਾ ਹੈ ਤੁਹਾਨੂੰ ਵਿਦੇਸ਼ੀ ਫਾਸਟ ਬੋਲਰ। ਤੇ ਆ ਕੌਣ ਸਕਦੇ ਹੈ? ਪੈਸੇ ਤੁਹਾਡੇ ਕੋਲ ਹੈਗੇ ਆ ਜੀ 22 ਕਰੋੜ ਦੇ ਆਸ-ਪਾਸ। ਕੈਮਰਨ ਗ੍ਰੀਨ ਤਾਂ ਭੁੱਲ ਜਾਓ, ਉਹਦੇ ਤੇ ਤਾਂ ਪੂਰਾ ਬਜਟ ਲਾਣਾ ਪੈ ਜਾਣਾ ਤੇ ਆਲਰਾਊਂਡਰ ਦੀ ਤੁਹਾਨੂੰ ਬਹੁਤੀ ਲੋੜ ਹੈ ਨਹੀਂ, ਵਿਪਰਜ ਨਿਗਮ ਤੁਹਾਡੇ ਕੋਲ ਹੈਗੇ ਆਲਰਾਊਂਡਰ। ਜੌਨੀ ਬੇਅਰਸਟੋ, ਜੌਨੀ ਜੌਨੀ ਹਾਂ ਬਾਪੂ, ਛੱਕੇ ਲਾਣਾ ਹਾਂ ਬਾਪੂ, ਜੌਨੀ ਬੇਅਰਸਟੋ ਸਾਬਕਾ ਪੰਜਾਬੀ, KKR ਵੀ ਇਹਨਾਂ ਮਗਰ ਜਾ ਸਕਦੀ ਹੈ ਤੇ ਦਿੱਲੀ ਵੀ ਇਹਨਾਂ ਮਗਰ ਜਾ ਸਕਦੀ ਹੈ। ਇੱਕ ਦਿੱਲੀ ਦਾ ਖਾਸਮ ਖਾਸ ਮੁੰਡਾ ਹੈਗਾ ਯਸ਼ ਢੁੱਲ, ਓਪਨਿੰਗ ਕਰਦਾ ਹੈ। ਦਿੱਲੀ ਦੀ ਆਪਣੀ ਜਿਹੜੀ ਸੈਯਦ ਮੁਸ਼ਤਾਕ ਅਲੀ ਟਰੋਫੀ ਦੀ ਟੀਮ ਹੈ, T20 team ਹੈ, ਉਹਦੇ ਵਾਸਤੇ ਵੀ ਓਪਨਿੰਗ ਕਰਦਾ ਹੈ ਤੇ ਦਿੱਲੀ ਪ੍ਰੀਮੀਅਰ ਲੀਗ ਵਿੱਚ ਰੱਬ ਭਲਾ ਕਰੇ ਸ਼ਾਇਦ ਸੈਂਟਰਲ ਦਿੱਲੀ ਕਿੰਗਸ ਵੱਲੋਂ ਖੇਡਦੇ ਸੀ, ਉੱਥੇ ਵੀ ਓਪਨਿੰਗ ਕਰਦੇ ਸੀ। ਲੋਕਲ ਮੁੰਡੇ ਤੇ ਜ਼ਰੂਰ ਨਜ਼ਰ ਹੋਏਗੀ ਦਿੱਲੀ ਦੀ। ਫਜ਼ਲ ਹਕ ਫਰੂਕੀ ਵਿਦੇਸ਼ੀ ਆਲਰਾਊਂਡਰ ਹੀ ਸਹੀ, ਚਲੋ ਤੁਹਾਨੂੰ ਇੱਕ ਲੋੜ ਹੈਗੀ ਹੈ। ਤੇ ਇੰਡੀਅਨ ਫਾਸਟ ਬੋਲਰਾਂ ਵਿੱਚ ਇੱਕ ਤਾਂ ਆਕਾਸ਼ਦੀਪ ਤੇ ਨਜ਼ਰ ਹੋਏਗੀ, ਉਹਨਾਂ ਦੀ ਫਿਟਨੈਸ ਤੇ ਵੀ ਹੋਏਗੀ, ਫਾਰਮ ਤੇ ਵੀ ਹੋਏਗੀ। ਤੇ ਅਗਰ ਲੋਕਲ ਮੁੰਡੇ ਫੜੋ ਦਿੱਲੀ ਦੇ, ਕਿਉਂਕਿ ਦਿੱਲੀ ਪ੍ਰੀਮੀਅਰ ਲੀਗ ਵੀ ਮੈਂ ਮਾੜੀ ਜੀ ਕਮੈਂਟਰੀ ਕੀਤੀ ਸੀ, ਮਤਲਬ ਪੂਰੇ ਸੀਜ਼ਨ ਵਿੱਚ ਮਾੜੀ ਜੀ ਕੀਤੀ ਸੀ। ਸਿਮਰਜੀਤ ਸਿੰਘ ਬਹੁਤ ਕਮਾਲ ਦੇ ਬੋਲਰ ਹੈ, IPL ਵੀ 2-3 ਸੀਜ਼ਨ ਖੇਡੇ ਹੈ। ਮਣੀ ਗਰੇਵਾਲ, ਇਹਨਾਂ ਦੋਵਾਂ ਦਾ ਨਾਮ ਮੈਂ ਪੰਜਾਬ ਵੇਲੇ ਵੀ ਲਿਆ ਸੀ, ਇਹ ਦੋਵੇਂ ਮੁੰਡੇ ਦਿੱਲੀ ਦੇ ਹੈ, ਦਿੱਲੀ ਦੀ ਨਜ਼ਰ ਹੋਣੀ ਚਾਹੀਦੀ ਹੈ। ਨਾਲ ਇੱਕ ਹੋਰ ਪਲੇਅਰ ਹੁੰਦਾ ਸੀ ਰਜਨੀਸ਼ ਦਾਦਰ, ਮੀਡੀਅਮ ਫਾਸਟ ਪਾਉਂਦੇ ਸੀ, ਬਹੁਤ ਹੀ ਫਾਸਟ ਨਹੀਂ ਹੁੰਦੀ ਸੀ ਇਹਨਾਂ ਦੀ ਬਾਲ, ਪਰ ਇੱਕ ਬੜੇ T20 ਦੇ ਬੜੇ ਚੰਗੇ ਬੋਲਰ ਰਜਨੀਸ਼ ਦਾਦਰ ਮੈਂ ਪਿਛਲੇ 2 ਸੀਜ਼ਨਾਂ 'ਚ ਦਿੱਲੀ ਵਿੱਚ ਦੇਖੇ ਹੈ, ਜਿਹਦੇ ਤੇ Delhi Capitals ਦੀ, ਪੰਜਾਬ ਦੀ, ਹੋਰਨਾਂ ਟੀਮਾਂ ਦੀ ਵੀ ਨਜ਼ਰ ਹੋ ਸਕਦੀ ਹੈ। ਤਾਂ ਮੈਂ ਤਾਂ ਜੀ ਬਿਲਕੁਲ, ਕਿਉਂਕਿ ਮੇਰਾ ਹੁਣ ਘਰ ਹੈਗਾ ਦਿੱਲੀ, ਮੈਨੂੰ ਦਿੱਲੀ ਰੋਟੀ ਮਿਲਦੀ ਹੈ ਤੇ ਮੇਰੀ ਦੂਜੀ ਟੀਮ ਦਿੱਲੀ ਹੈ। ਪਹਿਲੀ ਟੀਮ ਤਾਂ ਹਮੇਸ਼ਾ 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 ਪੰਜਾਬ ਰਹੂਗੀ। ਤੁਹਾਡੀ ਦੂਜੀ ਟੀਮ ਕਿਹੜੀ ਹੈ, ਆ ਜ਼ਰੂਰ ਮੈਨੂੰ ਥੱਲੇ ਕਮੈਂਟਾਂ ਵਿੱਚ ਦੱਸੋ। ਦਿੱਲੀ ਨੂੰ ਮੰਨਦੇ ਹੋ, KKR ਨੂੰ ਮੰਨਦੇ ਹੋ, RCB ਨੂੰ ਮੰਨਦੇ ਹੋ, MI ਨੂੰ ਮੰਨਦੇ ਹੋ, CSK ਨੂੰ ਮੰਨਦੇ ਹੋ, ਮਤਲਬ ਜਦੋਂ ਪੰਜਾਬ ਨਹੀਂ ਖੇਡਦੀ ਤੁਸੀਂ ਕਿਹੜੀ ਟੀਮ ਨੂੰ ਸਪੋਰਟ ਕਰਦੇ ਹੋ, ਥੱਲੇ ਦੱਸੋ। ਤੇ ਫਿਰ ਅਗਲੇ ਵੀਡੀਓ 'ਚ ਹੋਰ ਨਾਲ ਗੱਲਾਂ ਕਰਾਂਗੇ ਤੁਹਾਡੇ ਨਾਲ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ, ਰੱਬ ਰਾਖਾ।